ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਗੱਡੀ ਧਵਾ ਰਹੇ ਹਾਂ ਤੇ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਹੈ। ਹੋ ਸਕਿਆ ਤਾਂ ਮੇਲੇ ਤੇ ਵੀ ਜਾ ਕੇ ਆਵਾਂਗੇ ਜਿੱਥੇ ਚੱਲ ਰਿਹਾ ਹੈ, ਤੇ ਜੁੜੇ ਰਹੋ ਸਾਰੇ। ਅੱਜ ਦੇਖੂੰਗਾ ਜਿਹੜਾ ਬਸੀ ਕੰਨੀ ਮੇਲੇ ਦਾ ਅੱਜ ਆਖਰੀ ਦਿਨ ਆ, ਜੇ ਟਾਈਮ ਲੱਗਿਆ ਤਾਂ ਜ਼ਰੂਰ ਗੇੜਾ ਕੱਢ ਕੇ ਆਵਾਂਗੇ, ਦਿਖਾਵਾਂਗੇ ਤੁਹਾਨੂੰ ਵੀ, ਜੁੜੇ ਰਹੋ। ਹਾਂਜੀ ਦੋਸਤੋ, ਬਸ ਹੁਣ ਪੱਗ ਬੰਨ ਕੇ ਆਉਣਾ ਸ਼ਹਿਰ ਨੂੰ, ਜੁੜੇ ਰਹੋ। ਤੇ ਆ ਟਿੰਮੀ ਨੇ ਆਪਦੀ ਉਹ ਬਾਲ ਦਾ ਰੌਲਾ ਪਾ ਲਿਆ, ਇਹਨੂੰ ਐ ਆ ਕਿ ਮੇਰੇ ਨਾਲ ਖੇਲੋ। ਹਾਂ ਪੁੱਤ, ਲੈ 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 ਟਿੰਮੀ ਨੀ ਮੇਰੀ ਬੱਬੋ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਗਾਹਾਂ ਨੂੰ ਲਿਆ, ਅੱਗੇ ਆ ਜਾ ਲੈ ਕੇ ਪਿੱਛੇ ਕਾਹਨੂੰ ਖੜੀ ਆਂ? ਲਓ ਰੋਕ ਦੇ ਬਸ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ। ਓਕੇ, ਪੈਂਚਰ ਲਵਾ ਰਹੇ ਆ ਯਾਰ ਰੌੜੇ। ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਲਵ ਜੂ ਆ ਤੁਹਾਨੂੰ। ਤੇ ਇੱਕ ਕਿਸੇ ਨੇ ਨਾ, ਅੱਜ ਮੈਂ ਸਵੇਰੇ ਲਾਈਵ ਹੋਇਆ ਪਿਆ ਸੀ ਜਦੋਂ ਪੱਗ ਬੰਨ ਰਿਹਾ ਸੀ, ਮੈਂ ਕਿਹੜਾ ਕਮੈਂਟ ਪੜ੍ਹ ਰਿਹਾ ਸੀ, ਕਿਸੇ ਨੇ ਫੁੱਦੂ ਜਿਹੇ ਕਮੈਂਟ ਕਰੇ ਗਲਤ ਲਿਖ ਲੁੱਕ ਕੇ। ਸਾਡੇ ਜਿਹੜੇ ਬਾਹਰ ਗਏ ਵੇ ਨੇ ਭੈਣ ਭਰਾ, ਉਹ ਖਿੱਚ ਗਏ, ਉਹਨਾਂ ਨੇ ਮੈਨੂੰ ਉਹ ਸਕਰੀਨਸ਼ਾਟ ਭੇਜੇ। ਉਹ ਮੈਂ ਕਿਹਾ ਜੀ ਉਹ ਪਾਗਲ, ਆਪਾਂ ਥੋੜ੍ਹਾ ਪਾਗਲ ਹੋਣਾ ਏ। ਬਾਕੀ ਪ੍ਰਮਾਤਮਾ ਨੂੰ ਪਤਾ ਏ ਕਿ ਮੈਂ ਕਿਹੋ ਜਿਹਾ ਏ, ਮੈਂ ਸੱਚਾ ਏ ਕਿ ਮੈਂ ਕੀ ਆ, ਉਹ ਮੇਰੇ ਉੱਪਰ ਵਾਲੇ ਨੂੰ ਪਤਾ, ਮੇਰੇ ਭਤੀਜ ਭਤੀਜੀਆਂ ਨੂੰ ਪਤਾ, ਆਪਾਂ ਕਿਆ ਲੈਣਾ ਕਿਸ ਤੋਂ। ਮੈਂ ਕਿਹਾ ਉਹ ਪੈਂਚਰ ਲੱਗ ਜਵੇ ਫਿਰ ਚੱਲਦੇ ਆਂ ਫਤਿਹਗੜ੍ਹ। ਤੇਲ ਪਵਾ ਲਈਏ ਪੰਪ ਤੋਂ, ਤੇ ਡੀਜ਼ਲ ਪਵਾ ਰਹੇ ਹਾਂ ਪੈਟਰੋਲ ਪੰਪ ਤੇ। ਹਾਂਜੀ ਦੋਸਤੋ, ਸਰਹੰਦ ਆ ਗਏ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਫਤਿਹਗੜ੍ਹ ਸਾਹਿਬ ਹੈਗੇ ਆ ਜੀ, ਗੁਰਦੁਆਰਾ ਸਾਹਿਬ ਚੱਲਿਆ ਸੀ। ਆ ਮੇਰੇ ਭਤੀਜ ਆ ਗਏ ਇੱਧਰ, ਇੱਧਰ ਆ ਜਾਓ ਮੁੰਡਿਓ। ਤੇ ਆਹ ਭਤੀਜ ਆ ਗਏ ਮੇਰੇ। ਉਹ ਠੀਕ ਹੋ ਮੁੰਡਿਓ?
ਹਾਂਜੀ।
ਓਕੇ ਰਿਪੋਰਟ ਆ? ਲਵ you, love you ਤੁਹਾਨੂੰ ਸਾਰਿਆਂ ਨੂੰ ਯਾਰ। ਹਾਂ, ਐਨ ਵਧੀਆ ਪੜੋ। ਆ ਜਾ ਇੱਧਰ ਆ ਜਾ ਤੂੰ ਵੀ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਉਹ ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਐਡੀ ਕੀ ਗੱਲ ਆ ਯਾਰ। ਹੋਰ ਦੱਸੋ ਮੇਰੇ ਜਿਗਰ ਦੇ ਟੋਟੇ ਹੋ? ਉਹ ਵਧੀਆ ਚੱਲ ਰਿਹਾ? ਠੀਕ ਆ, ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਫਤਿਹਗੜ੍ਹ ਸਾਹਿਬ ਹੈਗੇ ਆ, ਦੇਖੋ ਲਾਤਾ ਮੇਲਾ ਭਤੀਜਿਆਂ ਨੇ। ਉਹ ਠੀਕ ਹੋ ਭਤੀਜਿਓ? ਠੀਕ ਆ, ਠੀਕ ਆ, ਠੀਕ ਹੀ ਚਾਹੀਦਾ ਯਾਰ। ਹਾਂਜੀ ਦੋਸਤੋ, ਆ ਹੁਣ ਦੂਏ ਭਤੀਜ ਆ ਗਏ ਆਪਣੇ। ਆ ਭਤੀਜ ਖੰਨੇ ਕੋਲ ਪਿੰਡਾ ਭਤੀਜ ਦਾ। ਕਿਹੜਾ ਪਿੰਡਾ ਭਤੀਜ?
ਬਦੀਨਪੁਰ ਜੀ, ਬਦੀਨਪੁਰ।
ਠੀਕ ਆ, ਠੀਕ ਆ। ਤੇਰਾ?
ਸਰਹੰਦ ਜੀ।
ਠੀਕ ਆ, ਸਰਹੰਦ ਤੋਂ ਹੀ ਆ ਭਤੀਜ। ਹੋ ਠੀਕ ਹੋ ਯਾਰ?
ਹਾਂਜੀ ਹਾਂਜੀ ਹਾਂਜੀ, ਠੀਕ।
ਓਕੇ ਰਿਪੋਰਟ ਆ?
ਹਾਂਜੀ, ਓਕੇ ਰਿਪੋਰਟਾਂ ਜੀ।
ਬਸ ਠੀਕ ਆ, ਠੀਕ ਆ, ਤੁਹਾਨੂੰ ਲੱਭ ਜੂਗਾ ਸਾਰਿਆਂ ਨੂੰ ਯਾਰ। ਹਾਂ ਹਾਂਜੀ ਮਿੱਤਰ ਪਿਆਰਿਓ,
ਤੁਹਾਨੂੰ ਵੀ ਲਵ you ਜੀ।
ਰੰਗ ਉਹ ਬਹੁਤ ਡੈਸ਼ ਵਾਲਾ।
ਆ ਭਤੀਜ ਆ ਗਏ ਹੁਣ ਆਪਣੇ। ਆ ਵੀ ਕਾਲਜ ਵਿੱਚੋਂ ਆਏ ਨੇ ਭਤੀਜ, ਹੈਗੇ ਨੇ ਆਪਣੇ ਗੋਬਿੰਦਗੜ੍ਹ ਤੋਂ। ਗੋਬਿੰਦਗੜ੍ਹ ਤੋਂ?
ਹਾਂਜੀ ਹਾਂਜੀ, ਵਿੱਚ ਖੰਨੇ ਦੇ ਵੀ ਆ ਜੀ।
ਠੀਕ ਆ, ਠੀਕ ਆ। ਖੰਨ- ਹਾਂ ਖੰਨੇ ਵਾਲੇ ਹੀ ਖੜਾ ਭਤੀਜ। ਹਾਂ ਹਾਂ, ਠੀਕ ਆ, ਠੀਕ ਆ। ਹੋ ਠੀਕ ਹੋ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਵ ਜੂ ਆ ਤੁਹਾਨੂੰ ਯਾਰ ਸਾਰਿਆਂ ਨੂੰ। ਹਾਂ ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਗਏ ਜੀ, ਹੁਣ ਮੱਥਾ ਟੇਕਦੇ ਆਂ ਜੀ। ਹਾਂਜੀ, ਆ ਮੇਰੇ ਭਤੀਜ ਆ ਗਏ, ਆ ਵੀ ਮੱਥਾ ਟੇਕਣ ਆਏ ਨੇ। ਠੀਕ ਹੋ ਮੁੰਡਿਓ? ਸਤਿ ਸ੍ਰੀ ਅਕਾਲ। ਸਤਿ ਸ੍ਰੀ। ਹਾਂਜੀ, ਮੱਥਾ ਟੇਕ ਲਿਆ ਸੀਗਾ, ਹੁਣ ਮਿਲਦੇ ਆਂ ਭਤੀਜੇ। ਹਾਂਜੀ ਦੋਸਤੋ, ਭਤੀਜਿਓ ਕਿਵੇਂ ਹੋ? ਆ ਭਤੀਜ ਆ ਗਏ। ਉਹ ਠੀਕ ਹੋ ਮੁੰਡਿਓ?
ਹਾਂਜੀ ਹਾਂ, ਠੀਕ ਆ।
ਓਕੇ ਗੱਲਬਾਤ ਆ?
ਕਾਇਮ ਕਾਇਮ।
ਬਸ ਠੀਕ ਆ, ਠੀਕ ਆ। ਕਾਲਜ ਲੱਗ ਗਿਆ ਫਿਰ ਹੈਂ?
ਹੂੰ ਹੂੰ।
ਠੀਕ ਆ, ਠੀਕ ਆ। ਹੋਰ ਕੋਈ ਨਵੀਂ ਤਾਜੀ
ਨਵੀਂ ਤਾਜੀ ਕੁਛ ਨੀ ਚਾਚਾ, ਤੁਸੀਂ ਸੁਣਾਓ।
ਸੁਣਾਓ ਕੋਈ ਗੱਲਬਾਤ? ਨਾ ਬਸ ਓਕੇ ਆ ਬਸ।
ਤੁਸੀਂ ਸੁਣਾਓ ਮੈਂ ਕਿਹਾ। ਤੁਸੀਂ ਸੁਣਾਓ।
ਨਵੀਂ ਤਾਜੀ ਕੀ ਆ, ਝੋਨੇ ਖਰਾਬ ਨੇ ਲੋਕਾਂ ਦੇ ਐਤਕੀ, ਸਾਰਿਆਂ ਦਾ ਬੁਰਾ ਹਾਲ ਆ। ਜਿਹਨੇ ਠੇਕੇ ਦੇ ਲਈ ਵੀ ਆ ਉਹ ਵੀ ਰੋਂਦਾ ਵਿਚਾਰਾ, ਜਿਹਦੇ ਖਰਾਬ ਹੋ ਗਏ ਖੇਤ ਯਾਰ, ਨੁਕਸਾਨ ਆ ਐਤਕੀ ਸਾਰਿਆਂ ਦਾ ਹੀ। ਹੋਰ ਦੱਸੋ ਤੁਸੀਂ ਓਕੇ ਹੋ?
ਕਾਇਮ ਚਾਚਾ ਤੂੰ।
ਬਸ ਠੀਕ ਆ, ਕਿਵੇਂ ਚਾਹੀਦਾ ਮਿੱਤਰ ਪਿਆਰੇ। ਹਾਂਜੀ, ਜਾਣ ਲੱਗਿਆ ਸੀ ਜੀ ਹੁਣ ਪਿੰਡ ਵੱਲ ਨੂੰ। ਆ ਆ ਗਏ ਭਤੀਜ ਆਪਣੇ ਸਾਰੇ, ਹੁਣ ਓਕੇ ਰਿਪੋਰਟ ਕਰਾਤੀ ਮੁੰਡਿਆਂ ਨੇ ਤੇ ਹੁਣ ਚੱਲਦੇ ਆ ਆਪਾਂ ਪਿੰਡ ਵੱਲ ਨੂੰ। ਹੋ ਠੀਕ ਹੋ ਯਾਰ ਸਾਰੇ ਤੁਸੀਂ?
ਹਾਂ ਜੀ ਹਾਂ।
ਓਕੇ ਰਿਪੋਰਟ ਆ ਸਾਰਿਆਂ ਦੀ?
ਓਕੇ ਜੀ ਓਕੇ।
ਪਰ ਸਾਲੀ ਗਰਮੀ ਬਹੁਤ, ਦੇਖ ਲੈ ਯੂਪੀ ਮੀਂਹ ਪੈ ਰਿਹਾ ਜਦ ਉਹਨੇ ਫੋਨ ਕਰਿਆ ਮੁੰਡੇ ਨੇ। ਹੈ ਆਪਣੇ ਉਰੇ ਇੱਕ ਕਣੀ ਵੀ ਨਹੀਂ ਹੈਗੀ, ਮੈਨੂੰ ਲੱਗਦਾ ਕੀ ਪਤਾ ਸ਼ਾਮ ਨੂੰ ਆਪਣੇ ਤੱਕ ਵੀ ਆ ਜਾਵੇ ਮੀਂਹ।
ਬੱਦਲ ਤਾਂ ਹੋਇਆ ਹੋਇਆ।
ਆ ਚੱਲ ਪਿਆ ਆ, ਘੁਮਾ ਦੇ ਇੱਧਰ, ਦਿਖਾ ਦੇ ਭਤੀਜ ਤੇ ਗਾਹਾਂ ਲਿਆ। ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ ਚੰਡੀਗੜ੍ਹ ਤੋਂ ਆਏ ਵੇ ਨੇ, ਇੱਥੇ ਮੱਥਾ ਟੇਕਣ ਆਏ ਸੀ ਯਾਰ ਮੁੰਡੇ। ਬਹੁਤ ਵਧੀਆ ਗੱਲ ਹੈਗੀ ਆ, ਦੇਖ ਲਓ ਇਹ ਮੱਥਾ ਟੇਕਣ ਆਏ ਨੇ ਮੁੰਡੇ ਤੇ ਡੀਏਵੀ ਕਾਲਜ ਪੜ੍ਹਦੇ ਨੇ। ਡੀਏਵੀ ਚੋਂ ਸਾਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰੇ ਡੀਏਵੀ ਕਾਲਜ ਵਾਲਿਆਂ ਨੂੰ। ਬਾਹਰ ਰੋਕਦੇ ਬਸ,
ਨਾ ਵੀ ਨਾ ਕਹਿੰਦਾ ਕੱਪੜੇ ਦਾ
ਸਾਰੇ ਦਿਖਾ ਦੇ ਆ ਮੁੰਡੇ। ਆ ਪਿੱਛੇ ਵੀ ਘੁਮਾ ਦੇ ਜਿਹੜੇ ਖੜੇ ਨੇ। ਬਾਦਰ ਨੂੰ ਫੇਰ ਲਿਆ, ਬੈਕ ਕਰ ਲਾ।
ਕਿੱਥੇ ਮਰ ਗਿਆ ਭੈਣ ਚੋ।
ਹੋਰ ਦੱਸੋ ਗੱਲਬਾਤ?
ਬਸ ਬਈ ਤੁਸੀਂ ਦੱਸੋ ਸਿਹਤ।
ਐਨ ਬਹੁਤ ਵਧੀਆ, ਬਹੁਤ ਵਧੀਆ ਯਾਰ। ਓਕੇ ਆ ਕੰਮ। ਪੱਚੀ ਕੁ ਦੀ ਬਣ ਗਈ
ਸੋਲਾਂ ਸਤਾਰਾਂ ਦੀ ਬਣ ਗਈ।
ਜਾਂ ਪੱਚੀ ਕੁ ਦੀ ਬਣ ਗਈ, ਰੋਕ ਦੀ ਲਾ ਦਾਂਗੇ ਫਿਰ ਆਪਾਂ। ਕੀ ਹੋ ਗਿਆ? ਹਾਂਜੀ ਮਿੱਤਰ ਪਿਆਰਿਓ, ਆ ਭਤੀਜ ਖੜੇ ਨੇ ਸਾਰੇ। ਹੁਣ ਮੈਂ ਵੀ ਪਿੰਡ ਨੂੰ ਜਾਣਾ ਏ, ਜਦ ਨੂੰ ਭਤੀਜ ਆ ਗਿਆ। ਤੁਹਾਨੂੰ ਲਵ you ਆ ਯਾਰ ਜਿੰਨੇ ਵੀ ਤੁਸੀਂ ਇੱਥੇ ਖੜੇ ਹੈਗੇ ਹੋ ਯਾਰ। ਹੋਰ ਦੱਸੋ ਗੱਲਬਾਤ ਠੀਕ ਆ?
ਹਾਂਜੀ ਹਾਂਜੀ ਹਾਂਜੀ।
ਬਸ ਠੀਕ ਆ, ਠੀਕ ਆ ਯਾਰ, ਓਕੇ ਚਾਹੀਦਾ ਕੰਮ। ਹਾਂਜੀ ਦੋਸਤੋ, ਹੁਣ ਚੱਲਦੇ ਆ ਆਪਾਂ ਮੈਕਡੋਨਲਡ, ਫਿਰ ਚੱਲਦੇ ਆ ਪਿੰਡ ਨੂੰ। ਜਿਵੇਂ ਹੁਣ ਆ ਭਤੀਜ ਭਤੀਜੀਆਂ ਪਿਆਰ ਕਰਦੇ ਨੇ, ਮੇਰੇ ਕੋਲ ਖੜ ਕੇ ਜਾਂਦੇ ਨੇ, ਆਹ ਚੀਜ਼ ਫਿਰ ਅੱਗ ਲਾਉਂਦੀ ਆ ਜਿਹੜੇ ਪੋਲੀਟੀਕਲ ਲੋਕ ਨੇ, ਜਿਹੜੇ ਮੇਰੇ ਨਾਲ ਸੜਦੇ ਨੇ ਆਲੇ ਦਾਲੇ ਤੋਂ, ਸਮਝ ਗਏ? ਆਹ ਚੱਕਰ ਆ। ਚਲੋ ਬਾਕੀ ਲਵ you ਤੁਹਾਨੂੰ। ਹਾਂਜੀ ਮਿੱਤਰ ਪਿਆਰੇ, ਉਧਰ ਮਾਤਾ ਗੁਜਰੀ ਕਾਲਜ ਕੰਨੀ ਖੜੇ ਆ। ਆ ਮੇਰੇ ਭਤੀਜ ਆ ਗਏ। ਭਤੀਜ ਕਿਹੜੇ ਚ ਨੇ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਜੀ।
ਕੋਈ ਨਾ ਕਿਤਨੇ ਆਉਂਗਾ ਤੁਹਾਡੇ ਵੀ ਯਾਰ।
ਠੀਕ ਹੈ ਜੀ।
ਹਾਂ, ਹਾਂਜੀ ਦੋਸਤੋ, ਆ ਮੇਰਾ ਲਾਡਲਾ ਭਤੀਜ ਆ ਗਿਆ। ਭਤੀਜ ਹੈਗਾ ਆਪਣਾ ਤਲਾਣੀਆਂ ਪਿੰਡ ਤੋਂ ਤੇ ਸੈਫਰਨ ਸਿਟੀ, ਸੈਫਰਨ ਸਿਟੀ 'ਚ ਆਪਣਾ ਭਤੀਜ ਪੜਦਾ ਹੈਗਾ ਦਸਵੀਂ ਕਲਾਸ 'ਚ। ਠੀਕ ਆ, ਠੀਕ ਆ, ਠੀਕ ਆ ਪੁੱਤ। ਹੋਰ ਦੱਸ ਗੱਲਬਾਤ, ਖਾਣਾ ਪੀਣਾ ਤਾਂ ਨਹੀਂ ਕੁਛ? ਨੰਬਰ ਵਧੀਆ ਲੈਣੇ ਨੇ, ਪਤਾ ਕਰੂੰਗਾ ਆ ਕੇ ਮੈਂ, ਫਸਟ ਕਲਾਸ 'ਚ ਲੈਣੇ ਨੇ ਪੁੱਤ ਨੰਬਰ ਐਤਕੀ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਹਾਂ ਹੁਣ ਆਪਾਂ ਘਰ ਨੂੰ ਤੇ ਸਮਾਨ ਲੈ ਲਿਆ ਟਿੰਮੀ ਟੌਮ ਉਹਨਾਂ ਵਾਲਾ ਸ਼ਾਮ ਵਾਲਾ ਫੜ ਲਿਆ ਆਹ। ਤੇ ਅੱਜ ਬਹੁਤ ਜ਼ਿਆਦਾ ਭਤੀਜ ਮੇਰੇ ਦੋਸਤ ਮਿੱਤਰ ਮੈਨੂੰ ਮਿਲੇ, ਨਜ਼ਾਰਾ ਆ ਗਿਆ ਸਾਰਿਆਂ ਨੂੰ ਮਿਲ ਕੇ। ਅੱਜ ਚੰਡੀਗੜ੍ਹ ਤੋਂ ਵੀ ਮਿਲ ਕੇ ਗਏ ਨੇ ਤੇ ਮੋਹਾਲੀ ਤੋਂ ਵੀ ਮੁੰਡੇ ਆ ਕੇ ਮਿਲ ਕੇ ਗਏ ਹੈਗੇ ਨੇ। ਮੈਨੂੰ ਮਤਲਬ ਬਹੁਤ ਵਧੀਆ ਲੱਗਿਆ ਯਾਰ ਮਿਲ ਕੇ। ਤੇ ਡੀਏਵੀ ਕਾਲਜ ਵਿੱਚੋਂ ਸੀਗੇ ਆਪਣੇ ਭਤੀਜ ਜਿੰਨੇ ਵੀ ਆਏ ਵੇ ਸੀ। ਬਾਕੀ ਲਵ you. ਦੋਸਤੋ, ਆ ਗਿਆ ਪਿੰਡ, ਹੁਣੇ ਆਇਆ ਏ ਤੇ ਅੱਜ ਬਹੁਤ ਸਾਰੇ ਮਿਲੇ, ਸਾਰਿਆਂ ਨੂੰ ਲਵ you. ਤੇ ਇਹਨੂੰ YouTube ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਦੱਬ ਲਿਓ ਤਾਂ ਜੋ ਤੁਹਾਡੇ ਕੋਲ ਹਰੇਕ ਇੱਕ ਨੋਟੀਫਿਕੇਸ਼ਨ ਪਹੁੰਚ ਸਕੇ। ਬਾਕੀ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। Love you.